ਇੱਥੇ ਸਾਰੇ ਸੰਸਕਾਰ ਬੱਚਿਆਂ ਨੂੰ ਸਿਖਾਏ ਜਾਂਦੇ ਹੈਗੇ ਨੇ ਔਰ ਜਦੋਂ ਬੱਚੇ ਉਹ ਸੰਸਕਾਰੀ ਬਣ ਜਾਂਦੇ ਹੈਗੇ ਨੇ, ਉਹ ਜਦੋਂ ਬਜ਼ੁਰਗਾਂ ਨਾਲ ਇੰਟਰੈਕਟ ਕਰਦੇ ਜਾਂ ਬਜ਼ੁਰਗਾਂ ਕੋਲੋਂ ਆਸ਼ੀਰਵਾਦ ਲੈਂਦੇ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ, ਇਹ ਇੱਕ ਬੜੀ ਹੈਲਦੀ ਸੁਸਾਇਟੀ ਦਾ ਨਿਰਮਾਣ ਹੋ ਰਿਹਾ ਹੈ ਕਿ ਬਈ ਬੱਚੇ ਜਿਹੜੇ ਨੇ ਉਹ ਬਜ਼ੁਰਗਾਂ ਦੇ ਫੇਸ ਤੇ ਖੁਸ਼ੀ ਲਿਆਉਂਦੇ ਹੈਗੇ ਨੇ ਔਰ ਬਜ਼ੁਰਗ ਆਪਣੇ ਦਿਲੋਂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹੈਗੇ ਨੇ, ਕਿਉਂਕਿ ਉਹ ਵੀ ਆਪਣੀ ਲਾਬੀਆਂ 'ਚ ਬੈਠੇ ਇਹੋ ਜਿਹੀ ਖੁਸ਼ੀ ਚਾਹੁੰਦੇ ਹੈਗੇ ਨੇ। ਉਹਨਾਂ ਵਾਸਤੇ ਫੁੱਲਾਂ ਦੇ ਬਰਾਬਰ ਨੇ। ਤੇ ਇਹ ਵਿਨ ਵਿਨ ਸਿਚੁਏਸ਼ਨ ਹੈਗੀ ਹੈ, ਇਹ ਆਪਣੇ you know nation ਵਾਸਤੇ ਵੀ, ਆਪਣੇ ਸਟੇਟ ਵਾਸਤੇ ਵੀ ਔਰ ਆਪਣੇ ਪਰਿਵਾਰਾਂ ਵਾਸਤੇ ਵੀ। ਠੀਕ ਹੈ।
ਹਾਂਜੀ।
ਅੱਜ ਵਿਸਾਖੀ ਦਾ ਦਿਨ ਹੈ, ਜਿਹੜਾ ਕਿ ਇੱਕ ਪੰਜਾਬ ਦਾ ਸਾਲ ਸ਼ੁਰੂ ਕਰਦਾ ਪੰਜਾਬੀਆਂ ਵਾਸਤੇ ਨਵਾਂ ਸਾਲ, ਔਰ ਫਸਲਾਂ ਪੱਕੀਆਂ ਦੀਆਂ ਖੁਸ਼ੀਆਂ ਮਨਾਉਂਦੇ ਆ। ਔਰ ਦੂਜੇ ਪਾਸੇ ਇਹ ਖਾਲਸੇ ਦਾ ਜਨਮ ਦਿਨ ਹੈ। ਗੁਰੂ ਮਹਾਰਾਜ ਨੇ ਇਸ ਵੇਲੇ ਜਿਹੜੀ ਸੁੱਤੀ ਹੋਈ ਕੌਮ ਨੂੰ ਜਗਾਇਆ, ਜਿਹਦੇ ਵਿੱਚ ਉਹਨਾਂ ਦੀ ਜ਼ਮੀਰ ਮਰੀ ਸੀ, ਉਸ ਨੂੰ ਬਹਾਦਰੀ 'ਚ ਲਿਆਂਦਾ। ਤੇ ਇਸ ਦਿਨ ਨੂੰ ਮਨਾਉਂਦੇ ਹੋਏ ਅਸੀਂ ਅੱਜ ਇੱਥੇ ਹੈਵਨਲੀ ਪੈਲੇਸ ਦੇ ਵਿੱਚ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਬੱਚਿਆਂ ਨੇ, ਬਜ਼ੁਰਗਾਂ ਨੇ ਬਹੁਤ ਅੱਛਾ ਪਰਫਾਰਮ ਕੀਤਾ। ਔਰ ਮੇਰੇ ਖਿਆਲ ਵਿੱਚ ਕਿ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹ ਪ੍ਰੋਫੈਸ਼ਨਲ ਵੀ ਕਿਸੇ ਪ੍ਰੋਗਰਾਮ ਨਾਲੋਂ ਵਧੀਆ ਸੀ, ਕਿਉਂਕਿ ਇਹ ਦਿਲੋਂ ਕੀਤਾ ਗਿਆ। ਸੋ ਮੈਂ ਇਸ ਮੌਕੇ ਸਾਰਿਆਂ ਨੂੰ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਸਾਡੇ ਇੱਥੇ ਹੈਵਨਲੀ ਪੈਲੇਸ ਦੇ ਬੱਚੇ, ਸੌਰੀ, ਐਂਜਲਸ ਜਿਹੜੇ ਨੇ, ਹੈਵਨਲੀ ਪੈਲੇਸ ਦੇ ਬਜ਼ੁਰਗ ਤੇ ਸਾਰੇ ਜੋ ਇਨਵੋਲਵ ਨੇ, ਉਹਨਾਂ ਨੂੰ ਪਰਮਾਤਮਾ ਖੁਸ਼ੀਆਂ ਬਖਸ਼ੇਗਾ ਔਰ ਇਹ ਵਿਸਾਖੀ ਦੇ ਦਿਨ ਤੋਂ ਨਵਾਂ ਸਾਲ ਚੜ੍ਹਦੀ ਕਲਾ ਵਿੱਚ ਲੈ ਕੇ ਆਏਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।